ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸ਼ਹੀਦੀ ਦਿਨ ਚੱਲ ਰਿਹਾ ਜੀ ਤੇ ਕੁਦਰਤੀ ਤੌਰ ਤੇ ਵੀ ਅੱਜ 12 ਵੱਜ ਗਏ ਜੀ, 1 ਵੱਜਣ ਦੇ ਕਰੀਬ ਆ ਤੇ ਹੁਣ ਥੋੜ੍ਹਾ ਜਿਹਾ ਸੂਰਜ ਨਿਕਲਿਆ, ਠੰਡ ਵੱਧ ਗਈ ਤੇ ਧੁੰਦ ਅੱਜ ਬੇਹਿਸਾਬ ਪਈ ਹੋਈ ਸੀ। ਤੇ ਪਹੁੰਚ ਗਿਆ ਜੀ ਕੱਖ ਵੱਢਣ ਲਈ ਖੇਤਾਂ ਦੇ ਵਿੱਚ। ਤੇ ਆ ਪਿੱਛੇ ਜਿਹੜੇ ਹੁਣ ਆਹ ਡੱਕੇ ਛੱਡਤੇ ਜੀ, ਇਹ ਆਪਣਾ ਅਗਲੇ 2 ਜਾਂ 3 ਮਹੀਨਿਆਂ ਵਾਸਤੇ ਸਾਗ ਦਾ ਹੀਲਾ ਕਰ ਲਿਆ ਮੈਂ, ਉਹਦੇ ਵਾਸਤੇ ਡੱਕੇ ਛੱਡੇ ਜੀ। ਤੇ ਆਹ ਸਦੈਣ ਇੱਕ ਆਈ ਵੀ ਹੈ ਜੀ ਸਾਗ ਤੋੜਨ। ਪਹਿਲਾਂ ਤਾਂ ਜੀ ਮਿਲੋ, ਪਹਿਲਾਂ ਮਿਲੋ ਇਹਨੂੰ।
ਸਦੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਜੀ ਇਹਨਾਂ ਨੂੰ ਇੰਨੀ ਠੰਡ 'ਚ ਸਾਗ ਬਣਾ ਕੇ ਦਵਾਂ, ਇੱਕ ਮੈਂ ਸਦੈਣ ਹੈਂ।
ਇਹ ਗੱਲ ਨਹੀਂ, ਗੱਲ ਇਹ ਜੀ ਲੱਗ ਗਈ ਕਹਿੰਦੀ ਜਿਹੜਾ ਮੈਂ ਡੱਕੇ ਛੱਡੇ ਵੇ ਜੀ, ਇਹਨਾਂ ਨੂੰ ਇਹ ਲੱਗ ਗਈ ਤੋੜਨ।
ਨਹੀਂ, ਫੇਰ ਤੁਸੀਂ ਕਹਿਣਾ ਤੇ ਜੇ ਮੈਂ ਬਰਸੀ ਹੱਥ ਘੁੰਮਦਾ ਫਿਰਦਾ।
ਹਾਥੀ ਘੁੰਮਦਾ ਫਿਰਦਾ ਤੇ ਤੂੰ ਹਾਥੀਆਂ ਵਾਂਗ ਘੁੰਮ ਗਈ ਹੁਣ ਤੇ ਫੇਰ ਹੱਥ ਥੱਲੇ ਆ ਦੱਬਤਾ ਡੱਕਾ।
ਮੈਂ ਕੋਈ ਨਹੀਂ ਦੱਬਿਆ ਆਪਣੇ ਆਪ।
ਉਹ ਪਰਲੀ ਸਾਨੂੰ ਟੇਢਾ ਕਰਤਾ।
ਹਾਂ।
ਹਾਂ ਹਾਂ ਦੇ ਲੈ।
ਤੁਹਾਨੂੰ ਕਿਹਾ ਤਾਂ ਵੀ ਸਾਗ ਤੋੜ ਲਿਆ ਦੋ, ਵੀ ਮੈਂ ਬਣਾ ਲੂੰਗੀ।
ਮੈਂ ਕੱਖ ਵੱਢਣ ਆਇਆ ਜੀ ਆਪਣੇ। ਤੇ
ਮੈਨੂੰ ਜੀ ਰੀਤ ਨੂੰ ਨਾਲ ਹੱਥ ਧੋ ਕੇ ਕੰਮ ਨਿਬੇੜ ਕੇ ਛੜਾ ਕੇ ਆਈ ਹਾਂ ਜੀ, ਮੈਨੂੰ ਟਾਈਮ ਲੇਟ ਹੋ ਗਈ। ਮੈਂ ਸਾਗ
ਸਾਗ ਨੂੰ ਲੇਟ ਹੋ ਗਈ ਵੈਸੇ। ਆਹ ਅੱਜ ਆਪਾਂ ਨੂੰ ਹਫ਼ਤੇ ਤੋਂ ਉੱਪਰ ਹੋ ਗਿਆ ਸਾਗ ਬਣੇ ਨੂੰ।
ਹੁਣ ਦੂਆ ਤੀਏ ਦਿਨ ਚ ਕਹਿੰਦੇ ਨੇ ਸਾਗ ਧਰ ਲਾ।
ਦੂਆ ਤੀਆ ਦਿਨ ਨਹੀਂ, ਹਫ਼ਤੇ ਤੋਂ ਉੱਪਰ ਹੋ ਗਿਆ। 6-7 ਵੀਡੀਓ 8 ਲੰਘ ਗਈਆਂ ਜਾਤੇ ਬਾਅਦ। ਤੇ ਮੈਂ ਹੁਣ ਵੱਢੂੰਗਾ ਜੀ ਕੱਖ। ਇਹ ਸੰਦੀਪ
ਹੋ ਮੈਂ ਕਦ ਕੀ ਕਰਿਆ?
ਤੈਂ ਕਦ ਬਸ ਮੈਂ ਜੇ ਬੋਲਿਆ ਵੀ ਨਹੀਂ ਹੈਗਾ ਮੈਂ।
ਹਾਏ ਦੇਖੋ, ਉਹ ਵੀ ਗਿਰਿਆ, ਉਹ ਦੇਖੋ, ਉਹ ਦੇਖਿਓ।
ਤਾਂ ਪੈਰ ਦੇਖ ਕੇ ਡਿੰਗਾ ਰੱਖ ਤੈਨੂੰ ਇਹ ਗੱਲ।
ਹੁਣ ਮੈਂ ਮੰਨਦੀ ਹਾਂ, ਠੀਕ ਹੈ। ਨਹੀਂ, ਉਹ ਜਿਹੜੇ ਬਾਕੀ ਗਿਰੇ ਹੋਏ ਮੈਂ ਗਿਰਿਆ।
ਉਹ ਕਿਹੜੇ ਗਿਰੇ ਵੇ ਦਿਖਾਤਾ ਉਹਨਾਂ ਨੇ ਆਪੇ ਉੱਠ ਖੜਨਾ।
ਆ ਜਾ ਆ ਜਾ।
ਪੈਰ ਥੱਲੇ ਦੇਖ ਕੇ ਰੱਖ ਤੈਨੂੰ ਕਹਿੰਦਾ ਮੈਂ। ਡੱਕਾ ਉੱਪਰ ਦੂਆ ਦੱਬਤਾ ਪਿੱਛੇ।
ਆਏ ਹੋਏ ਰੱਬਾ, ਮੈਂ ਤਾਂ ਨਾ ਇੱਥੇ ਖੜਦੀ ਆ, ਸਾਗ ਤੋੜ ਕੇ ਦੇ ਦੋ।
ਆਹ ਲੈ ਆਹ ਹੁਣ ਤਿੰਨੇ ਡੱਕੇ ਤਾਂ ਥੱਲੇ ਦੱਬ ਤੇ ਆ ਵੀ ਪੈਰ ਥੱਲੇ ਆਓ ਵੀ ਆਓ ਵੀ।
ਸਾਗ ਤੋੜ ਕੇ ਦੇ ਦੋ।
ਦੇ ਦੋ ਉਹਨੂੰ ਸਾਗ ਤੋੜ ਕੇ। ਤੋੜੀ ਚੱਲ ਇੱਧਰ ਜਿਹੜਾ ਤੋੜਨਾ।
ਮੈਂ ਖੜੀ ਹਾਂ, ਮੈਂ ਖੜੀ ਆ।
ਖੜੀ ਰਹਿ ਮੇਰੇ ਕਹਿੰਦਾ ਸ਼ਾਮ ਤੱਕ ਖੜੀ ਰਹਿ, ਡਰਨਾ ਬਣਾ ਕੇ ਖੜਾ ਲੈਂਦਾ। ਇੱਥੇ ਡੱਕਾ ਕਾਂ ਆਉਂਦੇ ਆ ਚੁਗਣ ਜਵੀ ਬੀਜੀ ਵੀ ਰਾਜੂ ਬਾਈ ਨੇ ਅੜਾਈ ਜੀ, ਡਰਨਾ ਬਣ ਕੇ ਖੜ ਜਾ। ਤੈਨੂੰ ਕਿਆ ਰੋਕਿਆ ਮੈਂ ਖੜਨ?
ਗਲਤ ਗੱਲ ਹੈ ਇਹ, ਠੀਕ ਹੈ ਨਾ?
ਹਾਂ,
ਹੈਲਪ ਕਰਾਉਣੀ ਚਾਹੀਦੀ ਹੈ ਤੀਵੀਆਂ ਦੀ।
ਵਾਹਿਗੁਰੂ ਸਤਿਨਾਮ। ਮੈਂ ਹੁਣ ਇੱਕ ਗੱਲ ਕਰਾਂ ਜੀ, ਮੈਂ ਦੇਖੋ ਕਸਮੀ ਗੱਲ ਆ, ਆਹ 2 ਕੁ ਦਿਨ ਮੈਂ ਦੁੱਧ ਪੀਤਾ, 2 ਦਿਨ ਸਿਰਫ।
ਦੋ ਫਿਰ ਕੋਈ ਨਾ।
ਹਾਂ, 2 ਦਿਨ ਪੀਤਾ ਹੋਊਗਾ, ਚਾਹ ਮੈਂ ਪੀਂਦਾ ਹੀ ਨਹੀਂ, ਬਾਈਕਾਟ ਆ। ਆਹ ਜਿਹੜਾ ਮੈਂ ਫਾਹਾ ਡੰਗਰਾਂ ਦਾ ਆਪਣੇ ਗਲ ਪਾਇਆ ਹੋਇਆ ਵਾ, ਹੈਂ, ਇਹ ਇਹਨਾਂ ਕਰਕੇ ਹੀ ਹੈ ਵੀ ਇਹ ਚੱਲ ਚਾਹ ਪੀਂਦੀ ਹੈ, ਕੋਈ ਚੱਕਰ ਨਹੀਂ ਵੀ ਦੁੱਧ ਪੀ ਲਿਆ ਕਰੂੰਗੀਆਂ, ਰੀਤ ਤੇ ਦੁੱਧ ਪੀਂਦੀ ਹੈ।
ਕੋਈ ਗੱਲ ਨਹੀਂ।
ਹੈਂ, ਆਪਣੀ ਜਾਨ ਨੂੰ ਮੈਂ ਰੱਸੇ ਵੱਟੇ ਹੋਇਆ ਵੀ ਡੰਗਰ ਰੱਖ ਕੇ।
ਦਹੀਂ ਕੌਣ ਖਾਂਦਾ ਹੈ?
ਹਾਂ, ਦਹੀਂ ਵੀ ਚੱਲ ਮੈਂ ਕਦੇ ਕਦੇ ਖਾ ਲੈਂਦਾ, ਮੰਨ ਲਓ ਉਹ ਜੇ ਤੁਸੀਂ ਪਾ ਕੇ ਦੇ ਦਿੰਦੇ ਤਾਂ।
ਦਹੀਂ। ਲੱਸੀ ਕੌਣ, ਮੱਖਣੀ ਕੌਣ ਖਾਂਦਾ?
ਮੱਖਣੀ ਵੀ ਮੈਂ ਹੀ ਖਾਂਦਾ ਜੀ, ਸਾਰਾ ਕੁਛ ਮੈਂ ਹੀ ਖਾਂਦਾ ਜੀ।
ਵੇ
ਚਲੋ ਛੱਡੋ ਗੱਲ, ਮੈਂ ਦਹੀਂ ਦੁੱਧ ਦਹੀਂ ਯਾਰ ਮੱਖਣੀ ਵਾਸਤੇ ਤਾਂ ਡੰਗਰ ਰੱਖੇ ਵੀ ਨਹੀਂ ਤੇ ਵੀ ਤੁਸੀਂ ਦਹੀਂ ਯਾਰ ਡੇਲੀ ਇੰਨੀਆਂ ਕਾਮੀਆਂ ਇਹ ਵੀ ਦਹੀਂ ਵੀ ਇਹ ਬਣਾਉਂਦੀਆਂ ਹੋਊਗੀਆਂ ਹੈਂ, ਤੇ ਮੱਖਣੀ ਵੀ ਰਿੜਕਦੀਆਂ ਹੋਊਗੀਆਂ ਹੈਂ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ।
ਹਾਂ ਹਾਂ ਹਾਂ, ਵੀ ਵਿੱਕੀ ਰਿੜਕਦਾ, ਬਿੱਲਾ ਰਿੜਕਦਾ ਹੈ।
ਹੈਂ, ਇਹ ਗੱਲ ਕਹਿਣ ਦੀ ਲੋੜ ਨਹੀਂ ਹੈਗੀ। ਹੈਂ, ਤੇ ਇਹ ਤਾਂ ਹੁਣ ਮਹਾਰਾਜ ਦੀ ਕਿਰਪਾ ਨਾਲ ਵੀ ਮਲਾਈ ਮਲੂਈ ਜੀ ਆ ਜਾਂਦੀ ਹੈ ਤਾਂ ਉਹਨੂੰ ਕਿਤੇ ਰਿੜਕ ਲਿਆ ਰਿੜਕ ਲਿਆ, ਨਹੀਂ ਵਾਹਿਗੁਰੂ ਵਾਹਿਗੁਰੂ ਆ।
ਸੰਦੀਪ ਤਾਰ ਕੇ ਰੱਖ ਦਿੰਦੀ ਐ।
ਹਾਂ, ਤੂੰ ਤਾਰ ਕੇ ਰੱਖਦੀ ਕਰਦੇ ਤਾਂ ਬੰਦਾ ਸੰਘਰਸ਼ ਤਾਂ ਕਿਹਦੇ ਵਾਸਤੇ ਕਰਦਾ, ਕਰਦਾ ਤਾਂ ਆਪਣੇ ਵਾਸਤੇ। ਚੱਲ ਮੈਂ ਹੁਣ ਵਿੱਚ ਵੀਡੀਓ ਦਾ ਕਹਿਦਾ ਤਾਂ ਹੈਗਾ ਵੀ ਰੱਸੇ ਵੱਟੇ ਹੋਏ ਆ, ਤਾਂ ਇੱਕ ਗੱਲ ਇੱਕ ਫਾਇਦਾ ਤਾਂ ਹੈਗਾ ਵੀ ਚੱਲ ਜਿਹੜੇ 2 ਕੁ ਘੰਟੇ ਇੱਥੇ ਕੰਮ ਦੇ ਵਿੱਚ ਨਿਕਲ ਜਾਂਦੇ ਡੰਗਰਾਂ ਦੇ ਵਿੱਚ, ਉਹ ਲਾਹੇ ਦੇ।
ਕਹੀਂ ਬਾਈ, ਮੈਨੂੰ ਇੰਨਾ ਸਾਗ ਨਹੀਂ ਦਿਖਦਾ, ਸਾਗ ਨਹੀਂ ਹੈਗਾ ਉਹ।
ਹਾਂ, ਤੇਰੇ ਹੁਣ ਐਨਕਾਂ ਲਵਾ ਕੇ ਲਿਆਵਾਂ ਮੈਂ ਪਿੱਪਲ ਦੇ ਪੱਤਿਆਂ ਦੀਆਂ।
ਨਹੀਂ ਆਉਣੀ।
ਆ ਸਾਗ ਹੀ ਦਿਖਦਾ ਨਹੀਂ, ਇੰਨਾ ਸਾਗ ਆ ਵਿੱਚ ਖੇਤ ਦੇ।
ਬਰੀਕ ਬਰੀਕ ਹੈ, ਟੁੱਟਦੀ ਨਹੀਂ ਗੰਦਲ।
ਫਿਰ ਉਹ ਉੱਥੇ ਜਗਤ ਮਾਂ ਕਹੀ ਜਾਂਦੀ ਵੀ ਮੇਰੇ ਪਥਵਾੜੇ ਦੇ ਵਿੱਚ ਬਹੁਤ ਖੜਾ ਆ, ਉਹ ਤੋੜ ਫੁੱਟਿਆ ਵਾ ਦੁਬਾਰਾ, ਵੀ ਉਹਨੇ ਪੱਕ ਜਾਣਾ ਵੀ ਉਹ ਤੋੜ ਲਾ, ਉਹ ਮਰਜ਼ੀ ਹੈ ਤੇਰੀ, ਇੱਥੇ ਤਾਂ ਤੋੜ ਲਾ, ਇੱਕ ਅੱਧੀ ਚੀਰਮੀ ਉਰੇ ਤੇ ਤੋੜ ਲਾ।
ਉੱਥੇ ਜਾਇਆ
ਹੋਰ ਆ ਬੱਟ ਪਰ ਕਾਹਨੂੰ ਯਾਰ ਸੰਦੀਪ,
ਲੈ ਹੁਣ ਫੇਰ ਕਿੱਥੇ ਵਿੱਚ ਗਈ ਜ਼ਖਮ ਗਿੱਲਾ ਪਿਆ, ਸਾਰੇ ਕੱਪੜੇ ਗਿੱਲੇ ਹੁੰਦੇ ਮੈਨੂੰ।
ਹਾਏ ਰੱਬਾ। ਇਹਨਾਂ ਨੇ ਕਹਿੰਦੇ ਜੀ ਉਹ ਕੰਮ ਇਹਨਾਂ ਦਾ ਤਾਂ ਕਰੀ ਵੀ ਜਾਣਾ, ਜੁੱਤੀਆਂ ਵੀ ਮਾਰੀ ਜਾਣੀਆਂ।
ਜੇ ਜ਼ਿਆਦਾ ਦੱਬਤਾ ਫਿਰ ਕਹਿਣਾ ਮੈਂ ਐਸ ਦੱਬਦੀ ਆ। ਸਿਆਪਾ ਜਾਨ ਨੂੰ ਇੱਕ ਪਾਸੇ ਨਹੀਂ, ਦਾਤੀ ਨੂੰ ਦੰਦੇ ਇੱਕ ਪਾਸੇ, ਦੁਨੀਆਂ ਦੇ ਵੱਲੇ ਉਹ ਕੰਮ ਤੇਰਾ।
ਇੱਥੇ ਖੜ ਜਾ, ਇੱਥੇ ਤੇ ਚੀਰਮੀ ਟੁੱਟ ਜਾਣੀ ਇੱਕ ਜਗ੍ਹਾ ਤੇ।
ਦੇਖਦੀ ਲੈ ਖੜ ਕੇ,
ਹਾਂ, ਇੱਥੇ ਤਾਂ ਟੁੱਟ ਜਾਣੀ ਇੱਕ ਜਗ੍ਹਾ ਤੇ ਚੀਰਮੀ ਪੂਰੀ। ਹੁਣ ਇਹ ਥੋੜਾ ਵੀ ਤੂੰ ਹੁਣ ਤੂੰ ਡੱਕਾ ਡੱਕਾ ਲੱਭਦੀ ਫਿਰੀ ਜਾਊਂਗੀ, ਤੂੰ ਤਾਂ ਸਾਰੇ ਖੇਤ 'ਚ ਘੁੰਮ ਜੀ, ਫਿਰ ਤਾਂ ਤੇਰੇ ਕੋਲ ਸਾਗ ਹੀ ਨਹੀਂ ਪਸੰਦ ਆਉਣਾ।
ਲੈ ਲੈ ਦੇਖ ਲਿਆ ਜੀ, ਹੈ ਨਾ ਦਾਤੀ ਨੂੰ ਦੰਦੇ ਦੁਨੀਆ ਨੂੰ ਦਵੱਲੇ ਹੈਗੇ ਆ। ਫੇਰ ਕਹਿਣਾ ਸੰਦੀਪ ਬਹੁਤ ਕਮੈਂਟ ਆਇਆ, ਦੇਖਿਆ ਸੰਦੀਪ ਦੀ ਅੱਡੀ ਜੀਭ ਹੈ, ਸੰਦੀਪ ਡੰਗਰ ਹੈ, ਸੰਦੀਪ ਮੋਟੇ ਦਿਮਾਗ ਦੀ ਆ, ਸੰਦੀਪ ਪਾਗਲ ਹੈ।
ਕਿਆ ਵੀ ਹਾਂ ਖੁਸ਼ ਹੋਈਦਾ ਜਾਂ ਦੇਖ ਜ਼ਿਆਦਾ ਨਾ ਕੋਈ ਸਾਨੂੰ ਮੰਦਾ ਜਾਂ ਸਾਨੂੰ ਕੋਈ ਮੰਦਾ ਚੰਗਾ ਕਹਿੰਦਾ ਨਾ, ਖੁਸ਼ ਹੋਈਦਾ ਹੁੰਦਾ, ਠੀਕ ਹੈ।
ਖੁਸ਼ ਮੈਂ ਤਾਂ ਵੈਸੇ ਖੁਸ਼ ਹੀ ਆ,
ਹੈਂ, ਸਾਡਿਆਂ ਕੋਈ ਗਲਤੀਆਂ ਸਾਨੂੰ ਅਹਿਸਾਸ ਕਰਾਵੇ, ਹੈਂ, ਉਹਦੇ ਵਰਗਾ ਹੋਰ ਕਿਆ।
ਮੇਰੀਆਂ ਕੁਛ ਜਾ
ਕਹਿੰਦਾ ਬੁਰਾ ਜੇ ਦੇਖਣ ਮੈਂ ਚਲਾ, ਬੁਰਾ ਨਾ ਮਿਲਿਆ ਕੋਈ। ਹਾਂ, ਬਸ ਇਹ ਸੋਚ ਕੇ ਚਲੋ ਵੀ ਭਾਈ ਚੱਲ ਅਸੀਂ ਉਹ ਬੁਰੇ ਆ, ਸਭ ਠੀਕ ਆ, ਬਸ ਖੁਸ਼ ਰਹੋ।
ਸਾਰੀ ਦੁਨੀਆ ਠੀਕ ਠਾਕ।
ਆਹ ਤੋੜ ਲਾ, ਆਹ ਦੇਖ, ਆਹ ਗੰਦਲ ਨਹੀਂ ਹੈਗੀ, ਆਹ ਤੋੜ ਆਪਾਂ ਲੈ।
ਅੱਧੇ ਲਾਉਂਗੀ, ਤੋੜ ਦੇ, ਤੋੜ ਲਿਆ ਮੈਂ ਜੀ, ਇਹ ਲੈ ਲਿਆ।
ਹਾਂ, ਆਹ ਲੈ, ਇਹੋ ਜਿਹੀਆਂ ਚੀਜ਼ਾਂ ਪਾ ਵਿੱਚ, ਸੋਇਆਂ ਦੇ ਡੱਕੇ ਹੋਏ ਵਿੱਚ ਹਾਲਿਓ ਹੋ ਗਈ।
ਹਾਲਿਓ ਬਾਥੂ ਹੈ ਨੀ
ਹੁਣ ਤੂੰ ਦੇ ਇੱਕ, ਹਾਏ ਰੱਬਾ, ਤੇਰੇ ਤਾਂ ਪੈਰ 'ਚ ਕੀਲਾ ਠੋਕ ਦੇਵੇ। ਇਹ ਅੱਧਾ ਅੱਧਾ ਇੰਚ ਉੱਧਰ ਨੂੰ, ਅੱਧਾ ਇੰਚ ਉੱਧਰ ਨੂੰ, ਇੱਕ ਜਗ੍ਹਾ ਪੈਰ ਰੱਖ, ਉੱਥੇ ਤਾਂ ਤੋੜੀ ਚੱਲ, ਫੇਰ ਘੁੰਮੀ।
ਮੇਰੀ ਏਡੀ ਵਧੀਆ ਬਹਾਨੀ।
ਇੱਕ ਵਾਰ ਤੇ ਤੂੰ ਹਿੱਲਦੀ ਕਾਹਨੂੰ? ਜਿੱਥੇ ਪੈਰ ਰੱਖਿਆ ਵੀ ਉੱਥੇ ਤੇ ਕੋਡੀ ਹੋ ਕੇ ਪਰੇ ਨੂੰ ਤੋੜ ਲਾ, ਉੱਥੇ ਤੇ ਕੋਡੀ ਹੋ ਕੇ ਥੱਲੇ ਇੰਚ ਇੰਚ ਪੈਰ ਉੱਧਰ ਨੂੰ ਹਿਲਾਈ ਜਾਂਦੀ, ਉੱਧਰ ਨੂੰ ਹਿਲਾਈ ਜਾਂਦੀ, ਉਹਦਾ ਕੰਮ ਹੋਈ ਜਾਂਦਾ ਥੱਲੇ।
ਹਾਏ ਉਹ ਸਾਗ ਦੇ ਸਿਆਪੇ ਮੇਰੀ ਜਾਨ।
ਆਹ ਤਾਂ ਨਾ ਸਾਲਾ ਜਿੰਨਾ ਕੁ ਨਾ ਕਹਿੰਦੇ ਆਇਰਨ ਵਧਣਾ ਨਾ ਸਾਗ ਖਾ ਕੇ, ਉਹਨਾਂ ਕੁ ਪਹਿਲਾਂ ਫੂਕ ਹੋ ਜਾਂਦਾ ਮੇਰਾ ਤਾਂ।
ਮੇਰਾ ਤਾਂ ਨਾ ਜ਼ਿਆਦਾ ਹੀ ਫੁੱਕਿਆ ਪਿਆ। ਇੱਕ ਬਣਾਵਾਂ ਵੀ, ਇੱਕ ਜੁੱਤੀਆਂ ਵੀ ਖਾਵਾਂ।
ਹਾਂ, ਜੁੱਤੀਆਂ ਤੇ ਸਹੀ ਤੈਨੂੰ ਗੱਲ ਜੇ ਸਹੀ ਨੂੰ ਵੀ ਨਾ ਬੰਦਾ ਸਮਝੇ ਨਾ ਵੀ ਬੰਦਾ ਕਹਿੰਦਾ ਕਿਆ, ਫਿਰ ਹੁਣ ਉੱਥੇ ਤਾਂ ਫਿਰ ਬੰਦੇ ਦਾ ਫਿਰ ਕਿਆ ਹੋਣਾ, ਕਿਆ ਹੱਲ ਹੋਣਾ?
ਹੁਣ ਦੇਖੇ ਹੁਣ ਆ ਵੀ ਦੱਸ ਦਿਓ ਤੁਸੀਂ ਨੇ।
ਕੋਈ ਹੱਲ ਨਹੀਂ ਹੋਣਾ ਹੈਗਾ।
ਆ ਦੇਖੋ, ਮੈਂ ਹੁਣ ਕਿੰਨਾ ਸੋਹਣਾ ਸਾਗ ਤੋੜ ਕੇ।
ਚਲੋ ਮੈਂ ਵੱਢ ਲਵਾਂ ਜੀ ਕੱਖ।
ਆ ਲੋ ਸਾਗ।
ਮੈਂ ਹੁਣ ਤੂੰ ਅੰਨੀ ਆ, ਤੈਨੂੰ ਦਿਖਦਾ ਨਹੀਂ ਹੈਗਾ। ਮੈਂ ਉਹਦੇ 'ਚ ਮੇਰਾ ਤਾਂ ਕੋਈ ਗਲਤੀ ਨਹੀਂ।
ਲੈ ਹੁਣ ਅੰਨੀ ਵੀ ਕਹਤਾ ਹੀ।
ਤੇ ਹੁਣ ਤੂੰ ਡੱਕੇ ਦੇ ਤੇ ਮੈਨੂੰ ਇਹਦੇ 'ਚ ਤਾਂ ਹੁਣ ਹੋਰ ਕੱਢ ਕੱਢ ਦਿਖਾਈ ਜਾਊਂ, ਤੈਨੂੰ ਅੰਨੀ ਓ ਕਹੂੰਗਾ। ਪਿੱਪਲ ਦੇ ਪੱਤਿਆਂ ਦੀ ਐਨਕਾਂ ਤੈਨੂੰ ਲਾਉਣੀ ਹੀ ਪੈਣੀ ਆ।
ਫੇਰ ਕਹਿ ਦਿੰਦੇ ਆ ਨਾ, ਵਿੱਕੀ ਦੀਆਂ ਜੀ ਉਂਗਲੀਆਂ ਤੋੜਤੀਆਂ। ਵਿੱਕੀ ਜੱਦਾ ਇੱਕ 30 ਮਿੰਟ ਗਈ ਵਿੱਕੀ ਦੀ।
ਵਿੱਕੀ ਦੀ ਜੀਭ ਨਹੀਂ, ਵਿੱਕੀ ਸਹੀ ਬੋਲਦਾ ਜਿੰਨਾ ਬੋਲਿਆ, ਜੇ ਤੱਕ ਗਲਤ ਹੋਵੇ ਫਿਰ ਤਾਂ ਹੈ। ਜੇ ਮੈਂ ਹੁਣ ਫਿਰ ਲੈ ਹੁਣ ਜੇ ਮੈਂ ਗੱਲ ਕਰਾਂ ਫਿਰ ਤਾਂ ਫੇਰ ਉੱਥੇ ਹੀ ਆ ਜਾਣਾ, ਫੇਰ ਕਮੈਂਟ ਕੋਈ ਪੁੱਠਾ ਸਿੱਧਾ ਆਉਣਾ।
ਮੈਂ ਗਲਤ ਹਾਂ?
ਜੇ ਮੈਂ ਕਹਿ ਤਾ ਵੀ ਕਮੈਂਟ 'ਚ ਦੱਸਿਓ ਕੌਣ ਸਹੀ ਕੌਣ ਗਲਤ, ਫੇਰ ਗੱਲ ਉੱਥੇ ਹੀ ਆ ਜਾਣੀ।
ਮੈਂ ਹੀ ਗਲਤ ਹਾਂ।
ਬਸ ਫਿਰ।
ਆ ਤੋੜਤਾ ਪੱਤਾ।
ਕਿਹੜਾ ਪੱਤਾ? ਪੱਤਾ ਤੋੜਤਾ, ਬਸ ਡੱਕਾ ਦੇਖ ਕੇ ਜਿਹੜੇ ਬੰਦੇ ਨੇ ਛੱਡਿਆ ਤਕਲੀਫ ਉਹਨੂੰ ਹੋਣੀ, ਤੁਹਾਨੂੰ ਤਾਂ ਕੋਈ ਪਤਾ ਨਹੀਂ ਇਹਦਾ।
ਆ ਬਾਥੂ ਨੀ।
ਹੋਰ ਕਿਆ ਇਹ?
ਬਹੁਤ ਚੀਜ਼ ਵਧੀਆ ਇਹ, ਸਾਗ ਚ ਪੈ ਗਈ ਨਾ, ਸਲਾਗ ਮਲਾਈ ਵਰਗਾ ਹੋ ਜਾਂਦਾ।
ਸਲਾਗ।
ਸਾਗ ਆ ਦੇਖੋ, ਪਰ ਪੱਕ ਗਿਆ ਇਹ।
ਵਾਹ, ਪੱਕ ਗਿਆ, ਇਹਦਾ ਟਾਈਮ ਲੰਘ ਗਿਆ ਹੁਣ।
ਤੁਹਾਨੂੰ ਮੈਂ ਉਦਣ ਸਾਗ ਬਣਾਇਆ ਤਾਂ ਪੁੱਛਦੀ ਤੀ ਕਿ ਬਾਥੂ ਕਿੱਥੇ ਆ।
ਆਂਦਾ ਹੁਣ ਬੱਟ ਨੂੰ ਮੈਂ ਤਾਂ ਪਤਾ ਲੱਗਿਆ ਵੀ ਉਰੇ ਹੈਗਾ।
ਹਨਾ।
ਹੂੰ।
ਖੁਸ਼ਬੂ ਦੇਖੋ ਇਹਦੀ, ਲੈ ਇਹਦਾ ਹੀ ਆ। ਆਪਣੇ ਜਦ ਸਰੋਂ ਚ ਕਿੰਨਾ ਹੋਇਆ ਵਾ ਤਾਂ ਜ਼ਿਆਦਾ ਤਾਂ।
ਸਰੋਂ ਚ ਤਾਂ ਹੁਣ ਨਹੀਂ, ਇੱਥੇ ਤਾਂ ਉਹਦਾ ਵੱਟ ਕਰਕੇ ਬਚ ਗਿਆ, ਨਾਲੇ ਊਂ ਵੀ ਪੱਕਾ ਹੁਣ ਇਹ।
ਹਾਂ,
ਇਹਨੂੰ ਫਲ ਪੈ ਗਿਆ ਸਾਰੇ ਨੂੰ ਉੱਪਰ ਤੇ।
ਚਲ ਫਲ ਜਿਹਾ ਤਾਂ ਤੋੜ ਦਾਂਗੇ, ਸਾਗ ਤਾਂ ਵਿੱਚ ਪਾ ਦਾਂਗੇ, ਇੰਨਾ ਕੁ ਪਾ ਦਾਂਗੇ।
ਆਹ ਕਹਿੰਦੀ ਮਾਤਾ
ਹੁਣ ਲੰਘੂਗੇ ਕਿ
ਨੇ ਇੱਧਰ ਨੂੰ ਬਾੜਾ, ਇੱਥੇ ਨੂੰ ਤੋੜ ਬਸ, ਆਰ ਉੱਥੇ ਗੰਦਲਾਂ ਗੰਦਲਾਂ ਜਿਹੀਆਂ ਤੋੜ ਲਾ ਬਸ।
ਤੁਸੀਂ ਵੀ ਤੋੜ ਦੋ।
ਲੈ ਫੜੀਆਂ।
ਲੈ।
ਹੁਣ ਦੇਖੀ ਅੱਜ ਸਾਗ ਬਣਨਾ ਜਿਹੜਾ ਵੀ ਕਿਆ।
ਇਹ ਕਿਹੜਾ ਸਾਗ ਹੈ ਜੀ?
ਇਹ ਸਰੋਂ ਆ। ਲੈ ਫੜ। ਹਾਂ।
ਬਸ ਉਰੀ ਤੇ ਪੂਰਾ ਹੋ ਜਾਣਾ ਸਾਗ ਤਾਂ ਆਪਣਾ। ਹੋ।
ਹਾਂ।
ਫਾਹਾ ਨਾ ਵੱਢ ਕਿਤੇ, ਬੇਬੇ ਗਾਲਾਂ ਹੀ ਕੱਢੇ ਆ ਕੇ।
ਨਹੀਂ, ਫਾਹਾ ਤਾਂ ਨਹੀਂ ਵੱਢਿਆ।
ਹਾਂ,
ਤੋੜੀ ਤਾਂ ਮੈਂ ਗੰਦਲ ਗੰਦਲੇ ਆ। ਬੇਬੇ ਕਹਿੰਦੀ ਇਹ ਤਾਂ ਜਦੇ ਉਹ ਹੋ ਜਾਂਦਾ।
ਦੁਬਾਰਾ ਫੁੱਟਣ ਲੱਗ ਜਾਣਾ, ਜਿੰਨਾ ਇਹਨੇ ਤੋੜੀ ਜਾਣਾ ਉੱਪਰ ਤੋਂ ਉਨੀ ਫੁੱਟੀ ਜਾਣਾ ਨਾ ਦੁਬਾਰਾ।
ਹੂੰ।
ਉਹ ਜਿਹੜਾ ਆਪਾਂ ਨੇ ਛੱਡਿਆ ਉਹਨਾਂ ਨੇ ਵੀ ਇੱਕ ਨਹੀਂ ਫੁੱਟਣਾ।
ਅੱਛਾ ਅੱਛਾ,
ਹਾਂ, ਉਹ ਇਹਦੇ ਬਾਅਦ ਹੀ ਛੱਡੇ ਡੱਕੇ।
ਬਹੁਤ ਹੈ ਤਾਂ ਚੱਲ ਚਲੋ।
ਖੜ ਜਾ ਹੁਣ,
ਬਈ ਇਹ ਤਾਂ ਨਾ ਸਾਗ ਦੇ ਜੀ ਇੰਨੇ ਸ਼ਿਕਾਰੀ ਆ।
ਲੈ ਫੜ, ਚੱਲ ਫਿਰ ਚੱਲ।
ਆ ਲੈ
ਇਹ ਤਾਂ ਮੇਰੇ ਕੱਖ ਵੱਢ ਹੋਣੇ ਆ।
ਮੈਨੂੰ ਤੁਹਾਡੀ ਵੇਟ ਕਰਨੀ ਪੈਣੀ ਆ।
ਹੁਣ ਪੰਡ ਚਕਾਉਣ ਨੂੰ ਤਾਂ ਵੇਟ ਕਰਨੀ ਓ ਪੈਣੀ ਆ। ਇਹ ਬੱਟ ਬਾਹਰੇ ਬਾਹਰ ਲੰਘ ਚੱਲ, ਇਹ ਬੱਟ ਨੂੰ
ਆਪਾਂ ਇਹ ਤੇ ਵੀ ਬਾਕੀ ਦੇਖ ਲੈ ਮਾੜਾ ਮੋਟਾ।
ਇਹਦੇ ਪਰ ਨਹੀਂ ਹੋਣਾ ਬਾਥੂ। ਹਾਂ,
ਕਣਕ ਝਾਉਂਦਾ ਹੁੰਦਾ ਨਾ ਇਹ। ਵੱਢ ਲਓ ਜੀ ਛੇਤੀ ਕੱਖ।
ਵੱਡੇ ਲੈਣੇ ਮੈਂ ਲੱਗਿਆ ਤਾਂ ਹੋਇਆ, ਹੁਣ ਟਾਈਮ ਤੋਂ ਲੱਗੇਗਾ ਜਿਹੜਾ ਲੱਗਣਾ।
ਇਹ ਤਾਂ ਹੈ।
ਇਹ ਤਾਂ
ਹੁਣ ਜਾ ਕੇ ਤੁਸੀਂ ਮੇਰੀ ਹੈਲਪ ਕਰਾਉਂਗੇ?
ਮੈਂ ਹੁਣ ਕਿਹਾ ਵੀ
ਮੇਰਾ ਸਾਗ ਜਿਹੜਾ ਮਸ਼ੀਨ ਨਾਲ ਟੁੱਕਣਾ।
ਹੋਰ ਟੋਕਣ ਨੂੰ ਕਿਹਾ 5 ਮਿੰਟ ਦਾ ਕੰਮ ਆ, ਬੜੀ ਮਸ਼ੀਨ 'ਚ ਟੁੱਕ ਦੇਣਾ।
ਲੈ।
ਹਾਂ, ਜਿਹੜੇ ਦੂਰ ਗੁਰ ਹੈਗੇ ਆ ਨਾ, ਪੱਲੀ ਵਿਛਾ ਕੇ।
ਨਹੀਂ, ਉਹ ਤਾਂ ਆਪਣੀ ਨਾ ਤੇਲ ਦੇਣੇ ਵਾਲਾ ਮਸ਼ੀਨ ਨੂੰ ਹੀ
ਹੂੰ,
ਰੈਲੀ ਚੱਲਦੀ ਆ ਉਹ। ਉਸ ਦਿਨ ਮੇਰੇ ਨਾਲ ਕਰਨੇ ਹੈਲਪ ਕਰਾਈ ਹੈ। ਕਿਆ ਹੋਇਆ?
ਕਹਿੰਦੀ ਰੈਲੀ ਚੱਲਦੀ ਆ ਮਸ਼ੀਨ ਡੰਗਰ ਮਹਿਕਮਾ।
ਔਖੀ ਚੱਲਦੀ ਐ, ਔਖੀ ਕਹਿਣਾ ਤਾਂ ਕੈੜੀ ਚੱਲਦੀ ਐ, ਕੈੜੀ।
ਹਾਂ, ਇੱਥੇ ਹੁਣ ਹੈ ਹੀ ਨਹੀਂ ਡੱਕਾ ਛੱਡਣਾ ਇਹਨੂੰ ਕੋਈ ਆਇਆ ਤਾਂ ਹੈਗਾ ਇੱਕ। ਹੁਣ ਆਪਾਂ ਨੂੰ
ਹੂੰ
ਜਿਹੜੇ ਡੱਕੇ ਛੱਡੀ ਜਾਂਦੇ ਨਾ,
ਹੂੰ।
2 ਮਹੀਨੇ ਨੀਚੋਂ ਹੋਰ ਸਾਗ ਦੀ
ਤੁਸੀਂ ਤਾਂ ਨਾ ਸਾਗ ਮੇਰੇ ਹਿਸਾਬ ਨਾਲ ਸਾਲ ਭਰੇ ਖਾਈ ਜਾਓ।
ਖਾਣੇ ਵਾਲੀ ਚੀਜ਼ ਆ ਤਾਂ ਹੀ ਖਾਂਦੇ ਆ।
12 ਮਹੀਨੇ 30 ਦਿਨ,
ਖਾਣੇ ਵਾਲੀ ਚੀਜ਼ ਆ ਤਾਂ ਖਾਂਦੇ ਆ।
ਜਿਵੇਂ ਜਰਗ ਦਾ ਮੇਲਾ ਆਉਂਦਾ।
ਹੋਰ ਪੁੱਠਾ ਸਿੱਧਾ ਲੋਕ, ਮੇਰੀ ਗੱਲ ਸੁਣ, ਲੋਕ ਕੋਈ ਛੱਡਦੇ ਨਹੀਂ ਕੁਛ ਵੀ ਹੈਂ, ਜੋ ਆ ਗਿਆ ਸਭ ਕੁਛ ਹਜਮ ਆ ਉਹਨਾਂ ਨੂੰ।
ਹੂੰ। ਹਾਂ,
ਸਾਨੂੰ ਸਾਲਾ ਸਾਗ ਵੀ ਨਹੀਂ ਹਜਮ ਹੋਊਗਾ।
ਨਹੀਂ ਹੋ ਸਕਦਾ ਐ, ਨਹੀਂ ਮੈਂ ਕਹਿੰਦੀ, ਪਰ ਐ ਤਾਂ ਨਹੀਂ ਵੀ ਜਰਗ ਦੇ ਮੇਲੇ ਮੰਗਣ ਖਾਈ ਜਾਣਾ 12 ਸਾਲ।
ਹਾਂ, ਜਰਗ ਦੇ ਮੇਲੇ ਵਾਂਗ ਕਿਆ ਹੁੰਦਾ 12, ਇਹ ਕਿਹੜੀ ਕਹਾਵਤ ਕਹਿਤੀ ਤੇ ਜਰਗ ਦੇ ਮੇਲਾ ਕਿਆ ਮਤਲਬ?
12 ਸਾਲ ਬਾਅਦ ਨਹੀਂ ਉਹਦਾ ਜਰਗ ਦਾ ਮੇਲਾ।
ਫੇਰ 12 ਸਾਲ ਬਾਅਦ ਖਾਣਾ, ਤੂੰ ਕਹਿੰਦੀ ਜਰਗ ਦੇ ਮੇਲੇ ਵਾਂਗ 12 ਸਾਲ
ਤੁਸੀਂ ਖਾਈ ਹੋ ਜਾਂਦੇ ਆ ਵੀ ਮੁੱਕਣਾ ਨਹੀਂ ਚਾਹੀਦਾ ਸਾਗ ਮੇਰਾ।
ਖਾਈ ਜਾਂਦੇ, ਪਤਾ ਨਹੀਂ ਉਹ ਪੁੱਠੀਆਂ ਗੱਲਾਂ ਬਿਨਾਂ ਮਤਲਬ ਦੇ, ਬਸ ਪਤਾ ਲੱਗਣਾ ਨਹੀਂ। ਮੈਂ 20 ਵਾਰ ਗੱਲ ਕਹੀ ਆ ਵੀ ਇੱਕ ਗੱਲ ਬੋਲਣ ਤੋਂ ਪਹਿਲਾਂ 10 ਵਾਰ ਸੋਚੀਦਾ ਹੁੰਦਾ।
ਚੱਲ ਸੌਰੀ, ਗਲਤੀ ਹੋ ਗਈ।
ਹਾਂ,
ਹੁਣ ਲੜਨਾ ਨਹੀਂ ਆਪਾਂ ਨੇ, ਹੁਣ ਆਪਾਂ ਸੁਲਾ ਸੰਮਤੀ ਨਾਲ ਸਾਗ ਧਰਾਂਗੇ। ਹੈ ਹੀ
ਹਾਂ ਹਾਂ ਠੀਕ ਹੈ ਜੀ।
ਕਰਨਵੀਰ ਵੀ ਖੇਡਣ ਗਿਆ ਨਹੀਂ ਤਾਂ।
ਥੱਲੇ ਵੀ ਦੇਖ ਲਓ ਜੀ, ਬਸ ਪਤਾ ਨਹੀਂ ਸਾਲਾ ਦਿਮਾਗ ਕਿੱਥੇ ਕਿੱਥੇ ਨਹੀਂ।
ਓਹੋ, ਇਹ ਤਾਂ ਪਹਿਲਾਂ ਹੀ ਤੇ ਵਿੰਗੇ ਹੀ।
ਬੀਪੀ ਵਧਣਾ ਹੀ ਆ ਫਿਰ ਸਾਲਾ, ਹੋਰ ਕਿਆ ਹੋਣਾ।
ਹਾਏ ਉਹ ਅੱਜ ਤਾਂ ਮੇਰੇ ਘਰ ਵਾਲੇ ਦਾ ਬੀਪੀ ਹਾਈ ਹੈ।
ਹਾਂ
ਠੰਡਾ ਪਾਣੀ ਪਿਲਾ ਲੈਣਾ ਜੀ ਜਾ ਕੇ ਮੈਂ ਤੁਹਾਨੂੰ।
ਲਾ ਦੇਣਾ ਤਾਂ ਹੁਣ ਚੌੜ ਚ ਗੱਲਾਂ ਕਰਦੀ ਤੂੰ ਜਿਹੜੀਆਂ ਕਰਦੀ ਸਾਰੀਆਂ।
ਤੁਸੀਂ ਨਹੀਂ ਨਹੀਂ, ਦੁੱਧ 'ਚ ਪੱਤੇ ਪਾ ਕੇ ਦੇ ਦੂੰਗੀ।
ਹਾਂ ਹੂੰ
ਐ ਕਰਿਓ, ਸਾਰੀਆਂ ਗੱਲਾਂ ਛੱਡੋ, ਠੀਕ ਹੈ?
ਮੇਰੇ ਕਾ ਥੱਪੜ ਲਾ ਦੇ ਤੂੰ।
ਤੁਸੀਂ ਮੈਨੂੰ ਚਾਹ ਬਣਾ ਕੇ ਦੇ ਦਿਓ।
ਅੱਛਾ, ਨਾ ਪੀਵਾਂ ਨਾ ਪਲਾਵਾਂ,
ਨਾ ਪ੍ਰਭੂ ਗੁੜਗਾ।
ਪਰ ਉਹਦਾ ਗੁਣ ਤਾਂ ਮੈਂ ਜਿਹੜਾ ਗਾਉਂਦਾ ਉਹ ਤਾਂ ਗਾਉਂਦਾ ਹੀ ਗਾਉਂਦਾ, ਉਹ ਤਾਂ ਮੈਨੂੰ ਦੱਸਣ ਦੀ ਲੋੜ ਨਹੀਂ ਕਿਸੇ ਨੂੰ ਵੀ। ਜਿਹਨੇ ਜੋ ਕਰਨਾ ਆਪਣੇ ਵਾਸਤੇ ਕਰਨਾ, ਆਪਣੇ ਰਸਤੇ ਸਵਾਰਨ ਵਾਸਤੇ ਕਰਨਾ, ਕਿਸੇ ਵਾਸਤੇ ਨਹੀਂ।
ਇਹ ਤਾਂ ਸਹੀ ਗੱਲ ਆ, ਸਹੀ ਗੱਲ ਆ। ਹਾਂਜੀ ਹਾਂ।
ਅਸੀਂ ਤਾਂ ਸਿਰਫ ਇਹੀ ਕਹਿ ਸਕਦੇ ਵੀ ਭਾਈ ਸ਼ਹੀਦੀ ਦਿਨ ਚੱਲਦੇ ਆ ਸਾਰੇ, ਇੱਕ ਇੱਕ ਵਾਰ ਉਹਨਾਂ ਨੂੰ ਯਾਦ ਕਰਕੇ ਵਾਹਿਗੁਰੂ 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 ਦਾ ਜਾਪ ਕਰਨਾ, ਮੂਲ ਮੰਤਰ ਕਰ ਸਕਦੇ ਆ। ਜਿਹੜੇ ਨਿਤਨੇਮੀ ਦੇ ਪੱਕੇ ਉਹਨਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ, ਉਹਨਾਂ ਨੂੰ ਤਾਂ
ਅੱਜ ਮਾਛੀਵਾੜ ਦੀ ਸਭਾ।
ਇਹ ਨਹੀਂ ਪਤਾ ਹੁਣ ਮੈਨੂੰ ਕੁਛ ਵੀ।
ਅੱਛਾ ਜੀ, ਅੱਛਾ,
ਹਾਂ, ਇਹ ਕਿੱਥੇ ਕਿੱਥੇ ਨਹੀਂ, ਇਹ ਵੀਡੀਓ ਪਤਾ ਨਹੀਂ ਕਿੱਦਣ ਪੈਣੀ ਕਿੱਦਣ ਨਹੀਂ।
ਠੀਕ ਹੈ, ਇਹ ਤਾਂ ਹੈ, ਠੀਕ ਹੈ।
ਠੀਕ ਆ, ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਜਾਣੀ।
ਹਾਂਜੀ ਹਾਂ।
ਹਾਂ, ਫਿਰ ਅਗਲੇ ਨੇ ਕਮੈਂਟਾਂ 'ਚ ਕਹਿਣਾ ਵੀ ਮੈਂ ਅੱਜ ਦਾ ਚੱਲਦੀ ਫਤਿਹਗੜ੍ਹ ਸਾਹਿਬ ਸਭਾ, ਤੁਸੀਂ ਫਿਰਦੇ ਮਾਛੀਵਾੜੇ ਜੇ। ਵਾਹਿਗੁਰੂ,
ਤੁਹਾਨੂੰ ਔਖਾ ਤਾਂ ਨਹੀਂ ਲੱਗਦਾ ਕੱਖ ਵੱਢਣਾ?
ਬਹੁਤ ਔਖਾ ਲੱਗਦਾ ਮੈਨੂੰ ਇਹ ਕੰਮ, ਪਰ ਹੁਣ ਮੈਨੂੰ ਕਰਨਾ ਪੈਣਾ।
ਕਿਉਂ?
ਠੀਕ ਆ।
ਨਹੀਂ, ਅੱਜ ਤੁਸੀਂ ਖਿਜੇ ਖਿਜੇ ਕਾਤੇ ਤੇ ਵੀ ਮੈਂ ਨਾ ਖਾਵਾਂ ਨਾ ਪੀਵਾਂ,
ਹਾਂ, ਮੈਂ ਖਾਵਾਂ ਨਾ ਪੀਵਾਂ ਮਤਲਬ।
ਵੀ ਨਾ ਮੈਂ ਚਾਹ ਪੀਣਾ, ਵੀ ਮੈਨੂੰ ਫੇਰ ਵੀ
ਹਾਂ, ਇਹ ਤਾਂ ਤੇਰੀਆਂ ਗੱਲਾਂ ਪਰ ਗੱਲ ਕਰਦਾ ਤਾ ਮੈਂ।
ਅੱਛਾ ਜੀ, ਅੱਛਾ,
ਹਾਂ ਵੀ ਹਾਂ, ਮੈਂ ਤੁਹਾਡੇ ਕਰਕੇ ਹੀ ਲੱਗਿਆ ਵਾ ਕੱਖ ਵੱਢਣ, ਤੁਸੀਂ ਚਾਹ ਪੀਣੀ ਹੈ ਜੇ।
ਅੱਛਾ ਜੀ, ਕੋਈ ਗੱਲ ਨਹੀਂ, ਸਾਰੇ ਮਿਲ ਵਰਤ ਕੇ ਰਹੇ ਹੈਗੇ ਤਾਂ ਹੀ ਕੰਮ ਨਿਬੜੂ।
ਹਾਂ, ਆਹ ਤਾਂ ਮਿਲਣ ਵਰਤਣ ਵਾਲੀਆਂ ਗੱਲਾਂ।
ਮੈਂ ਤੁਹਾਡੇ ਲਈ ਸਾਗ ਨਹੀਂ ਬਣਾਉਣ ਲੱਗੀ ਜੀ, ਤੁਹਾਨੂੰ ਦੇਸੀ ਘਿਓ ਪਾ ਕੇ।
ਠੀਕ ਹੈ ਜੀ, ਮੈਂ ਵੀ ਤੁਹਾਡੇ ਵਾਸਤੇ ਦੁੱਧ, ਤੁਹਾਨੂੰ ਆ ਦੁੱਧ ਦਾ ਹੀਲੇ ਲੱਗਿਆ ਪਿਆ ਜੀ ਕਰਨ ਮੈਂ ਤੁਹਾਡੇ।
ਹਾਂਜੀ, ਵੈਸੇ ਆਪਣੇ ਅੱਜ ਮੱਖਣੀ ਵੀ ਹੈਗੀ ਆ ਤਾਂ।
ਉਹ ਬਿੱਲੇ ਦੀ ਝੂਠੀ ਹੈ, ਮੈਂ ਹੀ ਖਾਣੀ ਇਕੱਲੇ ਨੇ ਉਹ।
ਇਹ ਝੂਠੇ ਬੋਲੀ ਕੇ ਜੀ, ਬਿੱਲੇ ਦੀ ਝੂਠੀ ਹੈ।
ਹਾਂ
ਵੱਢ ਹੋ ਗਈ।
ਚਲੋ, ਇਹ ਤਾਂ ਹੋਰ ਵੱਢ ਹੋਣੀ ਆ। ਬਸ ਸਾਈਡ ਸਾਈਡ ਉੱਚੀ ਆ, ਆਹ ਸਾਈਡ ਨੀਵੀਂ ਆ।
ਹੂੰ
ਲੱਲਾ ਭੱਬਾ ਜਿਹਾ ਵਿੱਚ ਰਲਾ ਕੇ ਸਾਰਾ ਅਸੀਂ ਇਹ ਕੰਮ ਕਰ ਦੇਣਾ ਜੀ ਫਤਿਹ।
ਹਾਂ
ਵੀਡੀਓ ਨੂੰ ਮੈਂ ਕਰ ਦਿੰਦਾ ਇੱਥੇ ਹੀ ਬੰਦ।
ਹੂੰ।
ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਆ ਕਿਆ ਹੁੰਦਾ?
ਧੁੱਪ ਦੇ ਵਿੱਚ ਹੁਣ ਕੀੜੀਆਂ ਜਿਹੀ ਲੜਨ ਲੱਗ ਗਈ, ਕੰਡ ਜੀ ਲੜਦੀ ਹੈ। ਚਲੋ ਠੀਕ ਹੈ ਜੀ, Okay okay, bye bye, ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ।
ਚਲੋ ਜੀ, ਸਾਡੀ bye bye ਜੀ।
ਬੜਾ ਖਰਾਬ ਆ।
ਮੈਂ ਕਾਹਤੇ ਖਰਾਬ ਆ?
ਮੈਂ ਜਦ ਕਹਿੰਦੀ ਸੀ ਸਾਗ ਨੂੰ।
ਹਾਂ।
ਨਾ, ਮੈਂ ਨਹੀਂ ਕਹਿੰਦਾ ਲਿਆਉਣਾ, ਆਲੂ ਪਕੌੜੇ ਬਣਾ ਲਓ।
ਆਲੂ ਪਕੌੜੇ ਬਣਾ ਲਓ, ਠੀਕ ਆ ਫਿਰ।
ਹੈਂ?
ਸਕੀਮ ਠੀਕ ਨਹੀਂ ਹੈਗੀ ਇਹ।
ਨਹੀਂ, ਜਦ ਮੈਂ ਕਿਹਾ ਮੈਂ ਆ ਗਈ ਕੱਲੀ, ਫੇਰ ਮੇਰੇ ਮਗਰ।
ਮੈਂ ਤਾਂ ਹੁਣ ਕੱਖ ਵੱਢਣ ਆਇਆ, ਮੈਂ ਤੇਰੇ ਕਰਕੇ ਥੋੜ੍ਹਾ ਆਇਆ ਤਾਂ।
ਮੈਨੂੰ ਪਤਾ ਹੈ ਵੀ ਸੰਦੀਪ ਮੇਰੇ ਨਾਲ ਹੈਲਪ ਕਰਾਊਗੀ।
ਹਾਂ।
ਵੀ ਸੰਦੀਪ ਤੋਂ ਰਿਹਾ ਨਹੀਂ ਜਾਣਾ, ਸੰਦੀਪ ਨੂੰ ਐ ਨਾ ਵੀ ਛੇਤੀ ਛੇਤੀ ਕੰਮ ਨਿਬੇੜਦਾ, ਵੀ ਨਹੀਂ ਇਹਨੇ ਮੈਨੇ ਉਰੀ ਲੇਟ ਕਰ ਦੇਣਾ ਸਾਰਾ।
ਹਾਂ। ਹਾਂ।
ਵੀ ਜਾਣਦੀ ਹਾਂ।
ਤੂੰ ਵੀ ਅੰਕਲ ਵਾਂਗ ਲੱਗੀ ਵੀ ਖੰਡਾ ਕੇ ਖੰਡਾ ਕੇ ਸਿੱਟਦਾ। ਅੰਕਲ ਵੀ ਆਇਆ ਨਾ, ਅੰਕਲ ਵੀ ਐਕੜੀ ਪੰਡ ਪਾਉਂਦਾ ਹੁੰਦਾ ਨਾ, ਫੁੱਲ ਮੇਰੇ ਕੱਖ ਸਿੱਟੀ ਜਾਣਾ, ਉਹ ਹੋ ਗਈ ਪੰਡ ਤੇਰੀ ਬਹੁਤ ਭਾਰੀ ਹੋ ਗਈ, ਬਹੁਤ ਭਾਰੀ ਹੋ ਗਈ ਐਕੜੀ ਉਹਦੇ ਬਸ ਦੇਖਣ ਨੂੰ ਆ ਲੱਗਣਾ ਵੀ ਪਤਾ ਨਹੀਂ ਕਿੰਨੇ ਕੁ ਕੱਖ ਹੋ ਗਏ।
ਹੂੰ।
ਐਨ ਠੋਕਮੀ ਪੰਡ ਪਾਈ ਦੀ ਹੁੰਦੀ ਕੱਖਾਂ ਦੀ, ਨਾਲੇ ਚੱਕਣੀ ਸੌਖੀ, ਨਾਲੇ ਬੰਦੇ ਨੂੰ ਵਜਨ ਦਾ ਵੀ ਆਈਡੀਆ ਜਿਹਾ ਹੋ ਜਾਂਦਾ ਵੀ ਕਿੰਨਾ ਕੁ ਹੈਗਾ ਕਿੰਨਾ ਕੁ ਨਹੀਂ।
ਚਲੋ।
ਹਾਂ ਹੁਣ
ਵੱਢ ਲਓ ਹੁਣ।
ਵੱਢ ਲਵਾ ਨਹੀਂ ਤੇ ਆ ਲੈ ਫੜ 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 ਵੱਢ ਤਾਂ।
ਨਹੀਂ, ਤੁਸੀਂ ਵੀਡੀਓ ਕਦ ਸਟਾਰਟ ਕਰਨੀ? ਦੇਖੀ, ਮੈਂ ਤਾਂ ਪੈਰਾਂ ਭਾਰ ਨਹੀਂ ਬੈਠਿਆ ਜਾਂਦਾ ਇੰਨਾ ਚਿਰ।
ਅੱਛਾ, ਵਜਨ ਵੱਧ ਗਿਆ ਹੈ।
ਨਹੀਂ, ਇਹ ਜਿਹੜੇ
ਨਾ ਵੱਢ ਚੱਲ।
ਨਹੀਂ, ਦੇਖੀ।
ਚੱਲ ਠੀਕ ਆ।